ਦਾ ਸਾਰੇ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਸਾਥੀਓ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਨਵੇਂ ਸਾਲ ਦਾ ਤੋਹਫ਼ਾ ਜੋ ਸਾਡੇ ਸ੍ਰੀਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਹਰ ਇੱਕ ਪੰਜਾਬੀ ਨੂੰ ਹਰ ਇੱਕ ਪੰਜਾਬ ਵਾਸੀ ਨੂੰ ਦਿੱਤਾ ਜੋ ਕਿ ਚੀਫ ਮਨਿਸਟਰ ਸਿਹਤ ਯੋਜਨਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਅੱਜ ਸਾਰਿਆਂ ਦੇ ਆਪਣੇ 10-10 ਲੱਖ ਦੇ ਕਾਰਡ ਬਣਨੇ ਸ਼ੁਰੂ ਹੋਣਗੇ ਬਠਿੰਡੇ ਸ਼ਹਿਰ 'ਚ ਇਸ ਮਹਿੰਮ ਦਾ ਇਸ ਯੋਜਨਾ ਦਾ ਆਗਾਜ਼ ਹੋਣ ਜਾ ਰਿਹਾ ਹੈ ਅੱਜ ਬੜੀ ਖੁਸ਼ੀ ਦੀ ਗੱਲ ਹੈ ਬਸ ਤੇ ਬੜੇ ਸੁਭਾਗੇਸ਼ੀਲ ਅਸੀਂ ਆ ਗਏ ਆਪ ਨੂੰ ਸਮਝਦਾ ਕਿ ਅਸੀਂ ਸਾਨੂੰ ਮੌਕਾ ਮਿਲਿਆ ਐਡਾ ਸ਼ੁਭ ਕੰਮ ਦਾ ਆਰੰਭ ਕਰਨ ਦੇ ਲਈ ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਹਰ ਇੱਕ ਪੰਜਾਬੀ ਦਾ ਹਰ ਇੱਕ ਪੰਜਾਬ ਦੇ ਬੱਚੇ ਦਾ ਬਜ਼ੁਰਗ ਦਾ ਸੋਚਿਆ ਤੇ ਇਸ ਯੋਜਨਾ ਨੂੰ ਲਾਗੂ ਕੀਤਾ ਅੱਜ ਤੋਂ 2 CSC ਸੈਂਟਰ ਕਾਮਨ ਸਰਵਿਸ ਸੈਂਟਰਸ ਸਟਾਰਟ ਹੋਏ ਆ ਅ ਇੱਕ ਪਸਾਮਨਗਰ ਚ ਤੇ ਇੱਕ ਖੇਤਾ ਸਿੰਘ ਬਸਤੀ ਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਹੋਰ ਸੀਐਸਸੀ ਸੈਂਟਰਸ ਲੈ ਕੇ ਆਵਾਂਗੇ ਜਿਹਦੇ ਨਾਲ ਕਿਸੇ ਨੂੰ ਦੂਰ ਜਾਣ ਦੀ ਲੋੜ ਨਹੀਂ ਤੁਹਾਡੇ ਘਰਾਂ ਦੇ ਨੇੜੇ ਹੀ ਤੁਹਾਡੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ ਤੇ ਜਿਆਦਾ ਦੂਰ ਟਰੈਵਲ ਕਰਨ ਦੀ ਲੋੜ ਨਹੀਂ ਹੋਗੀ ਅੱਗੇ ਅਗਲੇ ਸੀਐਸਸੀ ਸੈਂਟਰਸ ਦੀ ਜਾਣਕਾਰੀ ਤੁਹਾਨੂੰ ਜਲਦ ਅਸੀਂ ਤੁਹਾਡੇ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਰਾਹੀਂ ਦੇਵਾਂਗੇ ਤੇ ਮੈਂ ਉਮੀਦ ਕਰਦਾ ਇਸ ਸਿਹਤ ਯੋਜਨਾ ਦਾ ਲਾਭ ਹਰ ਇੱਕ ਬਟਿੰਡਾ ਵਾਸੀ ਹਰ ਇੱਕ ਪੰਜਾਬ ਵਾਸੀ ਲਏਗਾ ਇਹ ਬਹੁਤ ਹੀ ਵੱਡੀ ਉਪਲਬਧੀ ਹੈ ਪੰਜਾਬ ਸਰਕਾਰ ਵਾਸਤੇ ਤੇ ਹਰ ਇੱਕ ਪੰਜਾਬੀ ਵਾਸਤੇ ਕਿ ਉਹਨਾਂ ਨੂੰ ਇੱਕ ਹੈਲਥ ਯੋਜਨਾ ਜੋ ਕਿ ਆਪਾਂ ਅੱਜ ਤੱਕ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਸੁਣਦੇ ਆਉਂਦੇ ਸੀਗੇ ਵੀ ਉੱਥੇ ਫ੍ਰੀ ਇਲਾਜ ਹੁੰਦਾ ਉੱਥੇ ਕਿਸੇ ਦਾ 1 ਰੁਪਿਆ ਨਹੀਂ ਲੱਗਦਾ ਕਿਸੇ ਇਲਾਜ ਵਾਸਤੇ ਤੇ ਉਸ ਮਾਡਲ ਨੂੰ ਅੱਜ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ ਮੈਂ ਸਲੂਟ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਪਲੱਸ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜriwal ਜੀ ਦੀ ਸੋਚ ਨੂੰ ਜਿਨ੍ਹਾਂ ਨੇ ਇਸ ਸਕੀਮ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਮੈਨੂੰ ਪੱਕਾ ਹੌਸਲਾ ਹੈ ਤੇ ਉਮੀਦ ਹੈ ਕਿ ਇਸ ਸਕੀਮ ਨੂੰ ਦੇਖਣ ਤੋਂ ਬਾਅਦ ਬਾਕੀ ਦੇਸ਼ ਦੇ ਵਿੱਚ ਵੀ ਇਹ ਸਕੀਮ ਲਾਗੂ ਕੀਤੀ ਜਾਊਗੀ ਆਮ ਆਦਮੀ ਪਾਰਟੀ ਦੇ ਥਰੂ ਤੇ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਇਨੀਸ਼ੀਏਟਿਵ ਅੱਜ ਤੋਂ ਸ਼ੁਰੂ ਹੋ ਰਿਹਾ ਹੈ ਬੜਾ ਹੀ ਅਸੀਂ ਸਾਰੇ ਆਵਾਮੀ ਪਾਰਟੀ ਦੇ ਵਰਕਰ ਬੜੇ ਖੁਸ਼ਕਿਸਮਤ ਹੈ ਕਿ ਸਾਨੂੰ ਇਸ ਨੂੰ ਸਟਾਰਟ ਕਰਨ ਦਾ ਮੌਕਾ ਮਿਲਿਆ ਤੇ ਅੱਜ ਤੋਂ ਇੱਥੋਂ ਅਸੀਂ ਦੇਖ ਸਕਦੇ ਆ ਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕਾਂ ਦਾ ਇਕੱਠ ਹੈਗਾ ਇਸ ਸਕੀਮ ਦਾ ਲਾਭ ਲੈਣ ਵਾਸਤੇ ਸਾਰੇ ਇੱਥੇ ਹਮ ਹਮ ਆ ਕੇ ਪਹੁੰਚ ਰਹੇ ਆ ਤੇ ਇਹੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਗਾ ਸਭ ਨੂੰ ਕਿ ਇਸ ਯੋਜਨਾ ਦਾ ਵੱਧ ਚੜ ਕੇ ਲਾਭ ਲਈਏ ਤੁਹਾਨੂੰ ਸਾਰਿਆਂ ਨੂੰ ਇੱਕ ਹੋਰ ਜ਼ਰੂਰੀ ਜਾਣਕਾਰੀ ਇਸ ਮਸ਼ੀਨ ਦੇ ਰਿਗਾਰਡਿੰਗ ਇਹ ਦੇਣਾ ਚਾਹਾਂਗੇ ਕਿ ਇੱਕ ਦਿਨ ਦੇ ਵਿੱਚ 40 ਫੈਮਲੀਆਂ ਦਾ ਅਪਾਇੰਟਮੈਂਟ ਨਿਕਲੂਗੀ 40 ਫੈਮਲੀਆਂ ਮਤਲਬ ਕਿ ਇੱਕ ਫੈਮਲੀ ਦੇ ਵਿੱਚ ਜੇ ਫੋਰ ਐਗਜ਼ਾਮਪਲ 4 ਲੋਕ ਨੇ ਤਾਂ ਚਾਰਾਂ ਨੂੰ ਇੱਕ ਕਾਰਡ ਮਿਲੇਗਾ ਐਦਾਂ ਹੀ ਹੈ ਚੇਅਰਮੈਨ ਸਾਹਿਬ ਤੇ ਉਸ ਕਾਰਡ ਦੇ ਅਪਾਇੰਟਮੈਂਟ ਤੁਹਾਨੂੰ ਸਾਰਿਆਂ ਨੂੰ ਮਿਲੂਗੀ ਇੱਕ ਦਿਨ ਦੇ ਵਿੱਚ 40 ਕਾਰਡਸ ਨਿਕਲਣਗੇ ਤੇ ਉਸ ਤਰੀਕੇ ਦੇ ਨਾਲ ਇਹ ਕਾਰਡ ਸਾਰੇ ਪੰਜਾਬ ਦੇ ਵਿੱਚ ਬਣਾਏ ਜਾਣਗੇ ਜੀ ਸਰ ਜਿਹੜਾ ਫੈਮਿਲੀ ਜਿੰਨੇ ਸਾਰੇ ਨੰਬਰ ਦੇ ਕਾਰਡ ਹੋਣਗਾ ਡਾਕੂਮੈਂਟ ਸਾਰਿਆਂ ਦੇ ਲੱਗਣਗੇ ਜੀ ਬਿਲਕੁਲ ਡਾਕੂਮੈਂਟ ਸਾਰਿਆਂ ਦੇ ਲੱਗਣਗੇ ਸਾਰਿਆਂ ਦੀ ਇਨਫੋਰਮੇਸ਼ਨ ਇਸ ਐਪ ਦੇ ਵਿੱਚ ਤੇ ਇੰਸਟਾਲ ਕੀਤੀ ਜਾਊਗੀ ਤੇ ਆਪਾਂ ਦਿਖਾਵਾਂਗੇ ਇਹ ਮਸ਼ੀਨ ਹੈਗੀ ਹੈ ਜੀ ਤੇ ਇਹ ਮਸ਼ੀਨ ਇਸ ਐਪ ਦੇ ਨਾਲ ਲਿੰਕਡ ਇਸ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਹੀ ਇੱਕ ਸਮੂਥ ਤੇ ਸਵਿਫਟ ਤਰੀਕੇ ਨਾਲ ਡਿਜ਼ਾਈਨ ਕੀਤਾ ਇਹ ਹੈਗਾ ਮੁੱਖ ਮੰਤਰੀ ਸਿਹਤ ਯੋਜਨਾ ਐਪ ਹੈਗੀ ਹੈ ਡਾਕੂਮੈਂਟ ਕਿਹੜੇ ਲੱਗਣਗੇ ਡਾਕੂਮੈਂਟਸ ਸਰ ਰੋਟਰ ਕਾਰਡ ਆਧਾਰ ਕਾਰਡ ਇਹਦੇ ਵਿੱਚ ਲੱਗਣਾ ਕੋਈ ਤੇ ਕੋਈ ਆ ਜਿਆਦਾ ਤੁਹਾਡੇ ਤੋਂ ਡਾਕੂਮੈਂਟ ਨਹੀਂ ਮੰਗੇ ਜਾਣਗੇ ਬੜੀ ਹੀ ਈਜ਼ੀਲੀ ਇਸ ਸਕੀਮ ਨੂੰ ਤੁਸੀਂ ਆਪ ਕਰ ਸਕਦੇ ਹੋ ਇਸ ਮਸ਼ੀਨ ਦੇ ਰਾਹੀਂ ਤੁਹਾਡੀ ਸਲਿੱਪ ਨਿਕਲੇਗੀ ਅਪਾਇੰਟਮੈਂਟ ਸਲਿੱਪ ਤੇ ਉਸ ਅਪਾਇੰਟਮੈਂਟ ਡੇਟ ਤੇ ਤੁਸੀਂ ਜਾ ਕੇ ਆਪਣੇ ਕਾਰਡ ਬਣਵਾਉਣੇ ਹੋਣਗੇ ਸਰ ਹਜੇ ਫਿਲਹਾਲ ਦੋ ਦੋ ਸੀਐਸਸੀ ਸੈਂਟਰ ਆਪਾਂ ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਇੱਕ ਪਰਸੋਨ ਨਗਰ ਤੇ ਇੱਕ ਕੇਤਾ ਸਿੰਘ ਬਸਤੀ ਚ ਸਰ ਉੱਤੇ ਕਿੰਨੇ ਚਾਰਜੇਜ਼ ਹੋਣਗੇ ਕਾਰਡ ਦੇ ਕੋਈ ਚਾਰਜ ਅੱਛਾ ਜੇਕਰ ਵੀ ਨਹੀਂ ਹੋਣਗੇ ਕਿਹੜੀ ਸਲੀਪਾਂ ਘੱਟ ਨੇ ਉਹ ਸਲੀਪਾਂ ਕਿਹਦੇ ਵੱਲੋਂ ਦਿੱਤੀਆਂ ਗਈਆਂ ਜਿਹੜੇ ਬੰਦੇ ਦੀ ਡਿਊਟੀ ਲਈ ਜੀ ਬਿਲਕੁਲ ਸੀਐਸਸੀ ਸੈਂਟਰਸ ਤੇ ਬੰਦੇ ਅਪਾਇੰਟ ਕੀਤੇ ਵੇ ਕੀਤੇ ਗਏ ਨੇ ਆਮ ਜਨਤਾ ਨੂੰ ਪਬਲਿਕ ਸੀਐਸਸੀ ਸੈਂਟਰ ਜਾ ਕੇ ਕਿ ਤੁਹਾਡੇ ਕੋਲ ਬੰਦੇ ਜਾਂ ਕੋਈ ਨਹੀਂ ਨਹੀਂ ਪਬਲਿਕ ਨੂੰ ਬੇਨਤੀ ਹੈ ਕਿ ਸੀਐਸਸੀ ਸੈਂਟਰ ਪਹੁੰਚੋ ਠੀਕ ਹੈ ਤੇ ਉੱਥੋਂ ਆਪਣੇ ਕਾਰਡ ਵਾਸਤੇ ਸਲਿੱਪ ਲੈਣ ਤਾਂ ਕਿ ਉਹਨਾਂ ਦੀ ਅਪਾਇੰਟਮੈਂਟ ਬੁੱਕ ਹੋਵੇ ਬੜਾ ਨਹੀਂ ਕਹਿੰਦੀ ਜੀ ਇਹਦਾ ਸੀ ਨਹੀਂ ਨਹੀਂ ਅਸੀਂ ਕੋਈ ਕੈਟਾਗਰੀ ਨਹੀਂ ਹਰ ਇੱਕ ਵਰਗ ਦੇ ਬੰਦੇ ਵਾਸਤੇ ਚਾਹੇ ਉਹ ਛੋਟਾ ਹੈ ਯੰਗ ਹੈ ਚਾਹੇ ਉਹ ਬਜ਼ੁਰਗ ਹੈ ਦੇਖੋ ਆਪਾਂ ਬੜੀ ਸਿੰਪਲ ਤਰੀਕੇ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਪਲੱਸ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੀ ਸੋਚ ਹੈ ਜਦੋਂ ਇੱਕ ਬੱਚਾ ਵੱਡਾ ਹੁੰਦਾ ਉਹਦੇ ਮਾਪਿਓ ਉਹਦੀ ਉਂਗਲ ਫੜ ਕੇ ਤੁਰਾਂਦੇ ਨੇ ਲੈ ਕੇ ਜਾਂਦੇ ਨੇ ਤੁਰਨਾ ਸਿਖਾਉਂਦੇ ਨੇ ਫਿਰ ਉਸ ਤੋਂ ਬਾਅਦ ਜਦੋਂ ਵੱਡਾ ਹੋ ਜਾਂਦਾ ਬੱਚਾ ਉਹਦਾ ਫਰਜ਼ ਬਣ ਜਾਂਦਾ ਆਪਣੇ ਬਜ਼ੁਰਗਾਂ ਦਾ ਧਿਆਨ ਰੱਖਣਾ ਆਪਦੇ ਆਉਣ ਵਾਲੀ ਪੀੜ੍ਹੀ ਦਾ ਧਿਆਨ ਰੱਖਣਾ ਇਸ ਯੋਜਨਾ ਦੇ ਤਹਿਤ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਉਸ ਬੱਚੇ ਦਾ ਫਰਜ਼ ਨਿਭਾਇਆ ਜੋ ਆਪਣੇ ਮਾਪਿਆਂ ਦਾ ਆਪਣੇ ਪਰਿਵਾਰ ਦਾ ਸਾਥ ਦੇਊਗਾ ਤੇ ਉਹਨਾਂ ਨੂੰ ਸਿਹਤਮੰਦ ਰੱਖੂਗਾ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਸਾਡੇ ਸੀਐਮ ਸਾਹਿਬ ਦਾ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਸੰਕਲਪ ਹੈ ਕਿ ਹਰ ਇੱਕ ਪੰਜਾਬੀ ਹਰ ਇੱਕ ਪੰਜਾਬ ਵਾਸੀ ਸਿਹਤਮੰਦ ਤੇ ਤੰਦਰੁਸਤ ਰਹੇ ਇਹ ਉਸ ਸਕੀਮ ਦੇ ਤਹਿਤ ਹਰ ਇੱਕ ਵਰਗ ਦੇ ਬੰਦੇ ਨੂੰ ਇਸ ਦੇ ਵਿੱਚ ਇਨਕਲੂਡ ਕੀਤਾ ਜਾਊਗਾ 노 ਮੈਟਰ ਉਹ ਚਾਹੇ ਉਹ ਬਜ਼ੁਰਗ ਨੇ ਚਾਹੇ ਉਹ ਯੰਗ ਨੇ ਚਾਹੇ ਉਹ ਬਿਮਾਰ ਨੇ ਚਾਹੇ ਉਹ ਨਹੀਂ ਨੇ ਸਰ ਉਹਦੀ ਲਿਸਟ ਸਾਡੇ ਕੋਲ ਹਜੇ ਆ ਨਹੀਂ ਬਾਕੀ ਹੈ ਸਾਰੇ 95 95 ਪ੍ਰਾਈਵੇਟ ਹਸਪੀਟਲਸ ਇਹਦੇ ਵਿੱਚ ਇਨਕਲੂਡ ਨੇ ਪਲੱਸ ਸਰਕਾਰੀ ਹਸਪੀਟਲ ਦਾ ਆਪਾਂ ਸਾਰੇ ਜੇ ਚੱਲੀ ਸ਼ੁਰੂ ਹੋ ਗਈ ਚੱਲੀ ਸ਼ੁਰੂ ਹੋ ਗਈ ਸਰੇ ਕਿ ਟਾਈਮ ਅਗੇ ਦਾ ਨਹੀਂ ਚੱਲ ਨਹੀਂ ਸ਼ੁਰੂ ਹੋ ਗਈ ਹੈ ਇਹ ਸਕੀਮ ਸਾਰੇ ਹੁਣ ਦੋ ਸੀਸੀਸ ਸੈਂਟਰ ਅੱਜ ਸ਼ੁਰੂ ਹੋ ਗਿਆ ਦੇਖੋ ਇੱਕ ਨਵੀਂ ਚੀਜ਼ ਦੀ ਸ਼ੁਰੂਆਤ ਹੈ ਨੋ ਡਾਊਟ ਕੁਝ ਟੀਥਿੰਗ ਪ੍ਰੋਬਲਮਸ ਆਪਾਂ ਨੂੰ ਵਿੱਚ ਦੇਖਣ ਨੂੰ ਮਿਲ ਸਕਦੇ ਆ ਮਗਰ ਆਪਾਂ ਇਕਜੁੱਟ ਹੋ ਕੇ ਉਸ ਪ੍ਰੋਬਲਮਸ ਤੋਂ ਵੀ ਅ ਅੱਗੇ ਵਧਾਂਗੇ ਤੇ ਸਾਰੇ ਪੰਜਾਬ ਦੇ ਆਪਾ ਕਾਰਡ ਬਣਾਵਾਂਗੇ ਆਮ ਆਦਮੀ ਪਾਰਟੀ ਬਹੁਤ ਹੀ ਵੱਡੀ ਤੇ ਸਕਸੈਸਫੁਲ ਯੋਜਨਾ ਲੈ ਕੇ ਆਈ ਹੈ ਮੈਂ ਉਮੀਦ ਕਰਦਾ ਹਰ ਇੱਕ ਪੰਜਾਬੀ ਨੂੰ ਇਸ ਦਾ ਲਾਭ ਮਿਲੇਗਾ ਸਰਕਾਰ ਇਹਨਾਂ ਨੂੰ ਕੀ ਕਰ ਰਹੀ ਹੈ ਸਰਕਾਰ ਇਹਨਾਂ ਨੂੰ ਪੇ ਕਰ ਰਹੀ ਹੈ ਮਗਰ ਕਸਟਮਰ ਤੋਂ ਕਸਟਮਰ ਤੋਂ ਕਸਟਮਰ ਨਹੀਂ ਗਵਾ ਮੰਗਦਾ ਕਸਟਮਰ ਲਾਪਤੀ ਕਿਵੇਂ ਲਾਪਤੀ ਤੋਂ ਕਰ ਨਹੀਂ ਬਣੇਗੇ ਉਹ ਕੀ ਲੱਗੇ ਜਾਣਗੇ ਡਾਕੂਮੈਂਟ ਉਹਨਾਂ ਦੇ ਉਹਨਾਂ ਦਾ ਆਧਾਰ ਕਾਰਡ ਲੱਗੇਗਾ ਬਰਥ ਸਰਟੀਫਿਕੇਟ ਲੱਗੇਗਾ ਤੇ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਜਾਣਗੇ ਤਾਂ ਉਹ ਵੈਰੀਫਾਈ ਹੋ ਉਸ ਜੀ ਜੀ ਥੋੜੀ ਵਕਤ ਬਣਾਇਆ ਉਹਦੇ ਵਿੱਚ ਡਾਕਟਰ ਕੱਪਲਾ ਕਰਦੇ ਨੇ ਕੁਝ ਇਸ ਨਹੀਂ ਨਹੀਂ ਇਹਦੇ ਵਿੱਚ ਹਰ ਇੱਕ ਚੀਜ਼ ਦਾ ਬਹੁਤ ਹੀ ਸੋਹਣਾ ਤਰੀਕੇ ਨਾਲ ਕੈਪ ਕੀਤਾ ਗਿਆ ਹੈ ਤਾਂ ਕਿ ਇਸ ਸਕੀਮ ਨੂੰ ਐਕਸਪਲੋਇਟ ਨਾ ਕੀਤਾ ਜਾਵੇ ਫਾਰ ਇਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਜਾਊਂਗਾ ਕਿ ਫਾਰ ਇਗਜ਼ਾਮਪਲ ਇੱਕ ਕਿਸੇ ਹਾਰਟ ਦੀ ਸਰਜਰੀ ਹੈ ਮੰਨ ਲਓ ਤੇ ਸਰਕਾਰ ਨੇ ਬਹੁਤ ਹੀ ਕਲੀਅਰਲੀ ਮੈਂਸ਼ਨ ਕੀਤਾ ਕਿ ਉਹਨਾਂ ਨੂੰ ਪਤਾ ਹੈ ਕਿ ਇਸ ਹਾਰਟ ਸਰਜਰੀ ਚ ਲੱਖ ਰੁਪਏ ਫਾਰ ਇਗਜ਼ਾਮਪਲ ਲੱਗਦਾ ਤਾਂ ਉਹਨਾਂ ਨੇ ਉਸ ਹਾਰਟ ਸਰਜਰੀ ਦਾ ਕੈਪ ਹੀ ਲੱਖ ਰੁਪਏ ਕੀਤਾ ਕਿ ਇਸ ਇਲਾਜ ਵਾਸਤੇ ਇੰਨੇ ਪੈਸੇ ਮਤਲਬ ਉਹਨਾਂ ਨੇ ਕੈਟਾਗਰੀ ਬਣਾਤੀ ਜੇ ਬੁਖਾਰ ਹੈ ਤਾਂ ਇੰਨੇ ਪੈਸੇ ਜੇ ਹਾਰਟ ਦੀ ਕੋਈ ਸਰਜਰੀ ਹੈ ਇੰਨੇ ਪੈਸੇ ਹੱਡੀ ਕੋਈ ਟੁੱਟਦੀ ਹੈ ਤਾਂ ਇੰਨੇ ਪੈਸੇ ਇਸ ਤਰੀਕੇ ਨਾਲ ਇਹਨੂੰ ਬਾਇਫਰਗੇਟ ਕੀਤਾ ਗਿਆ ਬਹੁਤ ਹੀ ਇੰਟੈਲੀਜੈਂਟ ਤਰੀਕੇ ਨਾਲ ਇਹਨਾਂ ਦਾ ਆਯੂਸ਼ਮਾਨ ਕਾਰਡ ਬਣਿਆ ਉਹ ਤੋਂ ਬਾਅਦ ਕੀ ਕਹਾਣੀ ਸਰ ਉਸ ਨੂੰ ਆਯੂਸ਼ਮਾਨ ਕਾਰਡ ਨੂੰ ਅਪਡੇਟ ਕੀਤਾ ਜਾਊਗਾ ਤੇ ਇਹਦੇ ਦੁਬਾਰਾ ਫਿਰ ਡਾਕੂਮੈਂਟ ਲੱਗਣਗੇ ਕੋਈ ਗੱਲ ਨਹੀਂ ਹੋ ਜਾਊਗਾ ਦੁਬਾਰਾ ਫਿਰ ਐਸੇ ਮਸ਼ੀਨ ਦੇ ਵਿੱਚ ਡਾਕੂਮੈਂਟਸ ਅਪਲੋਡ ਕੀਤੇ ਜਾਣਗੇ ਤੇ ਉਹ ਕੀ ਕਹਿੰਦੇ सीएम साहब दी सेहत योजना ਦੇ ਵਿੱਚ ਕਲੱਬ ਕੀਤਾ ਜਾਏਗਾ ਮਰਜ਼ ਕੀਤਾ ਜਾ ਸਕਦਾ ਸਰ ਕੋਈ ਏਜ ਲਿਮਟ ਨਹੀਂ ਹੈ ਸਰ ਕਿਈ ਬੜੀ ਫੈਮਲੀ ਬੱਠੀ ਨਹੀਂ ਹੈ ਇਹ ਹੋ ਸਕਦਾ ਹੈ ਕਿ ਫੈਮਲੀ ਦੇ ਇੱਕ ਮੈਂਬਰ ਭਾਵੇਂ ਬਾਅਦ ਚ ਵੀ ਐਡ ਕਰਵਾ ਸਕਦਾ ਹੈ ਨਹੀਂ ਨਹੀਂ ਫੈਮਲੀ ਕੱਤੀ ਨਹੀਂ ਹੁੰਦੀ ਮਤਲਬ ਨਹੀਂ ਮੰਨ ਲਓ ਕਈ ਵਾਰੀ ਦੋਪਾਹ ਬਾਹਰ ਗਏ ਹੁੰਦੇ ਜਾਓ ਅੱਛਾ ਇਸ ਤਰੀਕੇ ਨਾਲ ਹਾਂ ਬਿਲਕੁਲ ਕੋਈ ਪੋਸਿਬਿਲਟੀ ਹੈ ਇਸ ਤਰੀਕੇ ਨਾਲ ਹੋ ਸਕਦਾ ਹੈ ਸਰ ਸਰੀ ਏਜ ਲਿਮਟ ਵੀ ਹੈਗੀ ਨਹੀਂ ਨਹੀਂ ਕੋਈ ਏਜ ਲਿਮਟ ਨਹੀਂ ਹੈ ਸਰ ਕੋਈ ਹਰ ਇੱਕ ਪੰਜਾਬੀ ਵਾਸਤੇ ਕੋਈ ਬਨਵਾਸੀ ਦੀ ਤਸਰੀਰ ਹੈ ਕੋਈ ਵੀ ਬਿਲਕੁਲ ਬਿਲਕੁਲ ਆਮ ਆਦਮੀ ਪਾਰਟੀ ਇੱਕ ਜਨਤਕ ਪਾਰਟੀ ਹੈ ਜਿਹਦੇ ਵਿੱਚ ਕਿਸੇ ਨੂੰ ਐਕਸਕਲੂਡ ਨਹੀਂ ਕੀਤਾ ਗਿਆ ਮੈਂ ਫਿਰ ਤੋਂ ਇਹ ਸਾਰਿਆਂ ਨੂੰ ਹਰ ਇੱਕ ਪੰਜਾਬੀ ਵਾਸਤੇ ਇਹ ਕਾਰਡ ਹੈ ਹਰ ਇੱਕ ਪੰਜਾਬੀ ਜੋ ਪੰਜਾਬ ਦਾ ਨਾਗਰਿਕ ਹੈ ਉਸ ਵਾਸਤੇ ਇਹ ਯੋਜਨਾ ਲਿਆਂਦੀ ਗਈ ਹੈ ਫਿਰ ਤੋਂ ਬਹੁਤ ਹੀ ਵੱਡੀ ਗੱਲ ਹੈਗੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਇਹ ਯੋਜਨਾ ਪੰਜਾਬ ਦੇ ਵਿੱਚ ਲਾਗੂ ਕੀਤੀ ਪੰਜਾਬ ਇੱਕ ਪਹਿਲਾ ਪ੍ਰਦੇਸ਼ ਉੱਪਰ ਆਊਗਾ ਜਿਹਦੇ ਵਿੱਚ ਐਸੀ ਯੋਜਨਾ ਲਿਆਂਦੀ ਗਈ ਹੈ ਐਸੀ ਐਜੂਕੇਟਿਡ ਤੇ ਐਸੀ ਦੂਰ ਕਿਸ਼ਾ ਵਾਲੀ ਯੋਜਨਾ ਲੈ ਆਤੀ ਹੈ ਹਰ ਇੱਕ ਪੰਜਾਬੀ ਨੂੰ ਸਿਹਤਮੰਦ ਤੇ ਤੰਦਰੁਸਤ ਰੱਖਦੀ ਇਹ ਯੋਜਨਾ ਫਿਰ ਤੋਂ ਸਰ ਅਪਲਾਈ ਕਰਨ ਤੋਂ ਬਾਅਦ ਕਿੰਨਾ ਸਮੇਂ ਬਾਅਦ ਆ ਕੇ ਕਾੜੇ ਸਰ ਉਹ ਅਪਾਇੰਟਮੈਂਟ ਮਿਲੂਗੀ 10 ਤੋਂ 15 ਦਿਨਾਂ ਦੀ ਉਸ ਤੋਂ ਬਾਅਦ ਅਪਾਇੰਟਮੈਂਟ ਤੋਂ ਤੁਸੀਂ ਜਾ ਕੇ ਆਪਣਾ ਕਾਗਜ਼ ਲੈ ਸਰ ਪਿਛਲੇ ਸਮੇਂ ਵਿੱਚ ਸਿਗਨਲ ਜਿਹੜੇ ਕਾਗਜ਼ ਬਣਿਆ ਸਰਕਾਰਾਂ ਡਾਕਟਰਾਂ ਨੂੰ ਜਾਂ ਕਿਸੇ ਵੀ ਸੰਸਥਾ ਨੂੰ ਸਰ ਪ੍ਰੈਜ਼ੀਡੈਂਟ ਕਾਲਜ ਹੁਣ ਸਕਾਲੇਸ਼ਨ ਦਾ ਮਾਮਲਾ ਹੋਵੇ ਪੈਸੇ ਪੇ ਨਹੀਂ ਕਰਦੀਆਂ ਇਸੇ ਕਾਰਨ ਬਾਅਦ ਚ ਹਨਾ ਕਰਦੀਆਂ ਕਿਉਂਕਿ ਪੈਸੇ ਨਹੀਂ ਸਰ ਮੈਂ ਤੁਹਾਨੂੰ ਫਿਰ ਤੋਂ ਦੱਸਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਤੇ ਸਰਦਾਰ பகਵੰਤ ਸਿੰਘ ਮਾਨ ਜੀ ਕਿਸੇ ਵੀ ਪੰਜਾਬੀ ਦੀ ਸਿਹਤ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਸਿਹਤ ਹਰ ਇੱਕ ਪੰਜਾਬੀ ਦੀ ਸਭ ਤੋਂ ਵੱਧ ਪਹਿਲ ਹੈ ਸਭ ਤੋਂ ਪਹਿਲੀ ਜ਼ਰੂਰਤ ਹੈ ਤੇ ਇਸ ਵਿੱਚ ਇੱਕ ਪੈਸੇ ਦਾ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਸਾਨੂੰ ਸਾਰੇ ਹਰ ਇੱਕ ਪਾਰਟੀ ਦੇ ਵਰਕਰ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਗਿਆ ਕਿ ਹਾਂ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਪੰਜਾਬੀ ਪੰਦਰੁਸਤ ਤੇ ਸਿਹਤਮੰਦ ਰਹੇ ਤੇ ਇਹਦੇ ਵਿੱਚ ਕਿਸੇ ਤਰੀਕੇ ਦਾ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਫੰਡਸ ਬਹੁਤ ਪ੍ਰੋਪਰਲੀ ਅਲੋਕੇਟ ਕੀਤੇ ਗਏ ਨੇ ਆਲਰੇਡੀ ਫੰਡਸ ਔਰ ਉਸ ਦੇ ਵਿੱਚ ਡੈਡੀਕੇਟਡਲੀ ਪਾ ਦਿੱਤੇ ਗਏ ਸਰ ਇੱਕ ਸੋਸ਼ਲ ਮੇਰੇ ਬਹੁਤ ਬੀਕਨਸਫੀਂ ਚੱਲ ਰਹੀ ਹੈ ਕਿ ਯੂਨਾਈਟਿਡ ਇੰਡੀਆ ਇੰਸ਼ੂਰੈਂਸ ਜਿੰਨਾ ਤੁਹਾਨੂੰ ਦੱਸਤਾ ਹੋਇਆ ਉਹ ਨਾ ਸਿਰਫ 1 ਲੱਖ ਦਾ ਹੋਇਆ ਬਾਕੀ ਦੀ 9 ਲੱਖ ਕੌਣ ਦੇ ਰਿਹਾ ਹੈ ਇਹ ਸਭ ਤੋਂ ਵੱਡਾ ਮਸਲਾ ਹੈ ਇਹ ਇੱਕ ਇਹ ਇੱਕ ਸਰ ਤੁਹਾਡੇ ਮਤਲਬ ਬਿਲਕੁਲ ਠੀਕ ਹੈ ਕਈ ਸ਼ਰਾਫਤ ਅਨਸਰ ਜਾਂ ਕੁਝ ਲੋਕ ਜਿਨ੍ਹਾਂ ਨੂੰ ਇਹ ਹজম ਨਹੀਂ ਆ ਰਿਹਾ ਕਿ ਪੰਜਾਬ ਦੇ ਵਿੱਚ ਇੰਨੀ ਸੋਹਣੀ ਯੋਜਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਲੈ ਕੇ ਆਏ ਹੈ ਤੇ ਉਹ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ ਮਗਰ ਐਸੀ ਕੋਈ ਗੱਲ ਨਹੀਂ ਆ ਬਹੁਤ ਹੀ ਚੰਗੇ ਤਰੀਕੇ ਦਾ ਨਾਲੇ ਐਸੀ ਯੋਜਨਾ ਨੂੰ ਲਿਆਤਾ ਗਿਆ ਤਾਂ ਕਿ ਹਰ ਇੱਕ ਪੰਜਾਬੀ ਸਵਸਥ ਤੇ ਤੰਦਰੁਸਤ ਰਹੇ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਵੀ 1 ਰੁਪਏ ਦਾ ਵੀ ਕੰਪਰੋਮਾਈਜ਼ ਨਹੀਂ ਕਰੇ ਫਿਰ ਕਿਹਾ ਜੇ 1200 ਰੁਪਏ ਐ ਲੋਕ ਕਿਹਾ ਗਿਆ ਕਿ ਇੰਨਾ ਕਾਫੀ ਹੋਏਗਾ ਤੇ ਪੂਰੇ ਪੰਜਾਬ ਦੇ ਲਈ ਨਹੀਂ ਨਹੀਂ ਬਿਲਕੁਲ ਇਹ ਬਿਗਨਿੰਗ ਅਮਾਉਂਟ ਹੈਗੀ ਹੈ ਇਹ ਬਿਲਕੁਲ ਸਫੀਸ਼ੀਐਂਟ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੋਰ ਫੰਡਸ ਦੀ ਜ਼ਰੂਰਤ ਹੋਈ ਤਾਂ ਸਾਡੇ ਸੀਐਮ ਸਾਹਿਬ ਨੇ ਇਹ ਬਹੁਤ ਹੀ ਕਲੀਅਰ ਕੀਤਾ ਕਿ ਇਸ ਯੋਜਨਾ ਦੇ ਵਿੱਚ ਕਿਸੇ ਚੀਜ਼ ਦੀ ਕਟ ਨਹੀਂ ਹੋਊ। ਬਾਕੀ ਸੈਂਟਰ ਕਦੋਂ ਚੱਲੂ ਹੋਣਗੇ? ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹ ਵੀ ਦੇਖਾਂਗੇ ਆਪਾਂ ਦੋ ਸੈਂਟਰਾਂ ਦੇ ਸਟਾਰਟ ਕੀਤੇ ਤਾਂ ਕਿ ਜੋ ਵੀ ਟੀਚਿੰਗ ਪ੍ਰੋਬਲਮ ਆ ਉਹ ਖਤਮ ਹੋਏ ਤੇ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਯੋਜਨਾ ਦਾ ਲਾਭ ਲੈਣ 'ਚ ਕੋਈ ਪ੍ਰੋਬਲਮ ਸਰ ਕੋਈ ਨਹੀਂ।